ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪੁਸਤਕ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਇਹਦੇ ਵਿੱਚੋਂ ਤੁਹਾਡੇ ਨਾਲ ਜੋ ਅੱਜ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ, ਉਹ ਹੈ ਮਨ ਦੀ ਘਾੜਤ ਭਾਗ 19ਵਾਂ। ਜਦੋਂ ਬੱਚਾ ਜਨਮ ਲੈਂਦਾ ਹੈ ਤਦੋਂ ਉਸ ਦਾ ਮਨ ਸਫੇਦ ਕਾਗਜ਼ ਦੀ ਨਿਆਈਂ ਹੁੰਦਾ ਹੈ। ਲਿਖਣ ਵਾਲਾ ਉਸ ਕਾਗਜ਼ 'ਤੇ ਜਿਹੋ ਜਿਹਾ ਚਾਹੇ, ਚੰਗੇ ਜਾਂ ਮੰਦੇ, ਆਪਣੀ ਬੁੱਧੀ ਮੁਤਾਬਕ ਵਿਚਾਰ ਲਿਖ ਸਕਦਾ ਹੈ। ਕਵਿਤਾ ਲਿਖੋ ਜਾਂ ਕਹਾਣੀ, ਨਾਵਲ ਲਿਖੋ ਜਾਂ ਨਾਟਕ, ਗੀਤ ਲਿਖੋ ਜਾਂ ਅਸ਼ਲੀਲਤਾ, ਉਸਦੀ ਆਪਣੀ ਇੱਛਾ ਅਤੇ ਗਿਆਨ 'ਤੇ ਨਿਰਭਰ ਕਰਦਾ ਹੈ। ਇਸ ਤਰ੍ਹਾਂ ਬੱਚਾ ਜੋ ਮਾਤਾ ਪਿਤਾ ਨੂੰ ਕਰਦੇ ਵੇਖਦਾ ਹੈ, ਛੇਤੀ ਹੀ ਉਹਨਾਂ ਕੰਮਾਂ ਨੂੰ ਹੱਥ ਪਾਉਣ ਲੱਗਦਾ ਹੈ। ਜੋ ਬੋਲ ਮਾਤਾ ਪਿਤਾ ਤੋਂ ਹਰ ਰੋਜ਼ ਸੁਣਦਾ ਹੈ, ਉਸੇ ਤਰ੍ਹਾਂ ਦੀ ਬੋਲੀ ਸਿੱਖਣੀ ਸ਼ੁਰੂ ਕਰ ਦਿੰਦਾ ਹੈ। ਜਰਾ ਕੁ ਵੱਡਾ ਹੋ ਕੇ ਸਮਾਜ ਵਿੱਚ ਹੋ ਰਹੇ ਵਿਹਾਰ ਨੂੰ ਵੇਖ ਕੇ, ਪਰਖ ਕੇ ਉਸ ਮੁਤਾਬਕ ਆਪਣੇ ਆਪੇ ਨੂੰ ਢਾਲਣਾ ਸ਼ੁਰੂ ਕਰ ਦਿੰਦਾ ਹੈ। ਚੜ੍ਹਦੀ ਜੁਆਨੀ ਵਿੱਚ ਨੌਜਵਾਨ ਗਲਤ ਕਦਰਾਂ ਕੀਮਤਾਂ ਦਾ ਵਿਰੋਧ ਵੀ ਕਰਦੇ ਹਨ। ਆਪਣੀ ਸਮਝ ਮੁਤਾਬਕ ਨਵੀਆਂ ਰਵਾਇਤਾਂ ਸਥਾਪਿਤ ਕਰਨੀਆਂ ਚਾਹੁੰਦੇ ਹਨ। ਵਿਆਹ ਦੇ ਸਮਾਜਿਕ ਬੰਧਨ ਤੋੜ ਕੇ ਕਈ ਵਾਰੀ ਵਿਆਹ ਕਰਾਉਂਦੇ ਹਨ। ਸਾਰੀ ਉਮਰ ਇਕੱਠੇ ਜਿਉਣ ਮਰਨ ਦੀਆਂ ਕਸਮਾਂ ਖਾਂਦੇ ਹਨ। ਨਸ਼ਿਆਂ ਵਿੱਚ ਵੀ ਕਦੀ ਗਰਕ ਹੋ ਜਾਂਦੇ ਹਨ। ਜਦੋਂ ਤੱਕ ਸਮਝ ਆਉਂਦੀ ਹੈ, ਉਸ ਵਕਤ ਤੱਕ ਸਭ ਕੁਝ ਬਰਬਾਦ ਕਰ ਚੁੱਕੇ ਹੁੰਦੇ ਹਨ। ਕੋਈ ਹੀਰ ਰਾਂਝਾ ਬਣਨ ਦੇ ਸੁਪਨੇ ਪਾਲਦਾ ਹੈ, ਕੋਈ ਸੋਹਣੀ ਮਹੀਂਵਾਲ ਵਾਂਗ ਝਨਾ ਦਰਿਆ ਵਿੱਚ ਡੁੱਬ ਮਰਦੇ ਹਨ। ਕਈ ਲੈਲਾ ਮਜਨੂੰ ਦਾ ਸਾਂਗ ਧਾਰਨ ਕਰਦੇ ਹਨ ਤੇ ਕਈ ਮਿਰਜ਼ੇ ਦੀ ਰੀਸ ਕਰਦਿਆਂ ਉਧਾਲ ਕੇ ਲਿਆਂਦੀ ਸਾਹਿਬਾਂ ਦੇ ਕਾਰਨ ਜੰਡ ਹੇਠਾਂ ਵੱਢ ਦਿੱਤੇ ਜਾਂਦੇ ਹਨ। ਕਿਸੇ ਦੇ ਸਾਹਮਣੇ ਮਾਡਲ ਗੁਰੂ ਸਾਹਿਬਾਨ ਹਨ। ਉਹਨਾਂ ਵੱਲੋਂ ਬਖਸ਼ਿਸ਼ ਕੀਤਾ ਗਿਆ ਗਿਆਨ ਦਾ ਅਥਾਹ ਸਾਗਰ ਹੈ। ਬੇਸ਼ੁਮਾਰ ਬਹਾਦਰੀਆਂ ਤੇ ਕੁਰਬਾਨੀਆਂ ਹਨ। ਬਹਾਦਰ ਸਿੱਖਾਂ ਨੂੰ ਕੋਈ ਆਪਣੇ ਜੀਵਨ ਲਈ ਮਾਡਲ ਬਣਾਉਂਦਾ ਹੈ। ਸਮਾਜ ਵਿੱਚ ਘੱਟ ਖੇਚਲ ਕਰਕੇ ਬਹੁਤ ਪੈਸਾ ਕਮਾ ਲੈਣ ਵਾਲੇ ਰਿਸ਼ਵਤਖੋਰ ਕਰਮਚਾਰੀ ਕਈਆਂ ਨੂੰ ਚੰਗੇ ਲੱਗਦੇ ਨੇ। ਕੋਈ ਸਮਗਲਰਾਂ, ਚੋਰਾਂ ਜਾਂ ਡਾਕੂਆਂ ਦਾ ਸਾਥੀ ਬਣ ਜਾਂਦਾ ਹੈ। ਨੌਜਵਾਨ ਵਰਗ ਨੂੰ ਜਿਸ ਨੇ ਮੋਹ ਲਿਆ, ਉੱਧਰ ਹੀ ਨੌਜਵਾਨ ਲੁੜਕ ਗਿਆ, ਰਿੜ੍ਹ ਗਿਆ। ਫਿਰ ਵਾਪਸ ਮੁੜਨਾ ਬਹੁਤ ਔਖਾ ਹੋ ਜਾਂਦਾ ਹੈ। ਜਿਸ ਖਾਈ 'ਚ ਡਿੱਗ ਪਿਆ, ਉਸ ਖਾਈ 'ਚੋਂ, ਉਸ ਦਲਦਲ 'ਚੋਂ ਨਿਕਲਣਾ ਬਹੁਤ ਔਖਾ ਹੈ।
ਸਮਾਜਿਕ ਉਥਾਨ ਦੀ ਗਤੀ ਮਸੀਂ ਕੀੜੀ ਦੀ ਚਾਲ ਚੱਲਦੀ ਹੈ। ਹਾਲਾਤ ਅਨੁਕੂਲ ਹੋਣ ਕਰਕੇ ਕੁਝ ਚੋਣਵੇਂ ਵਿਅਕਤੀ ਤੇਜ਼ ਰਫ਼ਤਾਰ ਨਾਲ ਬਾਕੀਆਂ ਨਾਲੋਂ ਅੱਗੇ ਨਿਕਲ ਜਾਂਦੇ ਹਨ। ਇਹਨਾਂ ਅੱਗੇ ਵਧ ਚੁੱਕੇ ਲੋਕਾਂ ਵਿੱਚੋਂ ਕੁਝ ਚੰਗੀਆਂ ਸਰਕਾਰੀ ਨੌਕਰੀਆਂ ਹਥਿਆ ਲੈਂਦੇ ਹਨ। ਕਈ ਵਪਾਰ ਵਿੱਚ ਹੱਥ ਅਜ਼ਮਾਈ ਲਈ ਨਿੱਤਰ ਪੈਂਦੇ ਹਨ। ਵਿਹਲੜ ਅਤੇ ਸਾਜ਼ਿਸ਼ੀਆਂ ਵਿੱਚੋਂ ਕੁਝ ਹੋਰ ਦਲੇਰ ਤਬਕਾ ਰਾਜਨੀਤੀ 'ਤੇ ਕਾਬਜ਼ ਹੋ ਜਾਂਦਾ ਹੈ। ਦੂਜਾ ਵਿਹਲੜ ਪਰ ਕਾਇਰ ਕਿਸਮ ਦਾ ਟੋਲਾ ਧਰਮ ਨੂੰ ਆਪਣੀ ਰੋਜ਼ੀ ਦਾ ਵਸੀਲਾ ਬਣਾ ਲੈਂਦਾ ਹੈ। ਜਿਸ ਤਰ੍ਹਾਂ ਦਾ ਸਮਾਜਿਕ ਤਾਣਾ ਬਾਣਾ ਇੱਕ ਵਾਰੀ ਉਸਰ ਗਿਆ, ਫਿਰ ਉਸ ਵਿੱਚ ਤਬਦੀਲੀ ਦੀ ਗੁੰਜਾਇਸ਼ ਮਾਮੂਲੀ ਜਿਹੀ ਹੀ ਹੋਇਆ ਕਰਦੀ ਹੈ। ਪਹਿਲੀ ਗੱਲ ਤਾਂ ਜੋ ਲੋਕ ਅਨੇਕ ਹਰਬੇ ਵਰਤ ਕੇ ਰਾਜਨੀਤੀ 'ਤੇ ਕਾਬਜ਼ ਹੋ ਚੁੱਕੇ ਹਨ, ਤਬਦੀਲੀ ਨਾਲ ਉਹਨਾਂ ਦਾ ਆਪਣਾ ਨੁਕਸਾਨ ਹੋਵੇਗਾ, ਉਹਨਾਂ ਦੀ ਗੱਦੀ ਖੁੱਸ ਜਾਵੇਗੀ। ਕਈ ਤਰ੍ਹਾਂ ਦੇ ਮੁਕੱਦਮਿਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਰਾਜ ਸੱਤਾ ਦੌਰਾਨ ਕੀਤੇ ਗਏ ਘੁਟਾਲਿਆਂ ਵਿੱਚ ਉਹ ਫਸ ਸਕਦੇ ਨੇ, ਕੈਦਾਂ ਹੋ ਸਕਦੀਆਂ ਨੇ। ਇਸ ਲਈ ਲੋਕਾਂ ਨੂੰ ਗਿਆਨ ਨਹੀਂ ਦੇਣਾ, ਚੰਗੀ ਪੜ੍ਹਾਈ ਨਹੀਂ ਕਰਨੀ, ਚੰਗਾ ਇਨਸਾਫ ਨਹੀਂ ਦੇਣਾ, ਆਰਥਿਕ ਪੱਖੋਂ ਸਵੈ ਨਿਰਭਰ ਨਹੀਂ ਹੋਣ ਦੇਣਾ। ਜੇਕਰ ਆਮ ਲੋਕ ਠੀਕ ਅਤੇ ਗਲਤ ਦੀ ਪਛਾਣ ਕਰਨ ਜੋਗੇ ਹੋ ਗਏ ਤਾਂ ਠੱਗ ਕਿਸਮ ਦੇ ਰਾਜਨੇਤਾ ਗੱਦੀਆਂ 'ਤੇ ਨਹੀਂ ਬੈਠ ਸਕਣਗੇ। ਧਾਰਮਿਕ ਦਿਸਦੇ ਲੋਕ ਅਸਲ ਵਿੱਚ ਧਰਮੀ ਨਹੀਂ ਹਨ। ਇਹ ਵੀ ਨਹੀਂ ਚਾਹੁੰਦੇ ਕਿ ਮਨੁੱਖਤਾ ਵਿੱਚ ਕੋਈ ਵਿਚਾਰਧਾਰਕ ਤਬਦੀਲੀ ਹੋਵੇ। ਸਮਾਜ ਦੀ ਸੋਚ ਨੂੰ ਖੁੰਢਾ ਬਣਾ ਕੇ ਰੱਖਣ ਵਾਸਤੇ ਹਮੇਸ਼ਾ ਬੀਤੇ ਯੁੱਗ ਦੀਆਂ ਕਥਾਵਾਂ ਸੁਣਾਉਂਦੇ ਨੇ। ਕਰਾਮਾਤੀ ਸ਼ਕਤੀਆਂ ਦੁਆਰਾ ਸਾਰੇ ਕਾਰਜ ਰਾਸ ਕਰਨ ਦਾ ਵਿਸ਼ਵਾਸ ਦਿਵਾਉਂਦੇ ਹਨ। ਦੇਵੀਆਂ ਦੇਵਤਿਆਂ ਨੂੰ ਅਸਮਾਨ ਵਿੱਚੋਂ ਹੇਠਾਂ ਬੁਲਾ ਲੈਂਦੇ ਨੇ। ਜਦੋਂ ਮਨ ਚਾਹੇ ਉਹਨਾਂ ਨੂੰ ਵਾਪਸ ਕਿਤੇ ਉੱਪਰਲੇ ਲੋਕ ਵਿੱਚ ਭੇਜ ਦਿੰਦੇ ਨੇ। ਮੰਤਰਾਂ ਨਾਲ ਕਾਰਜ ਰਾਸ ਆਉਣ ਦਾ ਵਿਸ਼ਵਾਸ ਵੀ ਦਿਵਾਉਂਦੇ ਨੇ। ਕਈ ਰਿੱਧੀਆਂ ਸਿੱਧੀਆਂ ਦਾ ਢੰਡੋਰਾ ਪਿੱਟਦੇ ਨੇ। ਕਈ ਅਰਦਾਸਾਂ ਰਾਹੀਂ ਸਫਲਤਾਵਾਂ ਮੰਗ ਲਿਆਉਂਦੇ ਹਨ। ਕਈ ਪਾਠਾਂ ਦੀਆਂ ਲੜੀਆਂ ਚਲਾ ਕੇ ਮਨ ਵਾਂਛਿਤ ਫਲ ਲਿਆ ਕੇ ਦੇਣ ਦਾ ਯਕੀਨ ਦਿਵਾਉਂਦੇ ਨੇ। ਇਹਨਾਂ ਅਡੰਬਰ ਰਚਣ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਆਮ ਇਨਸਾਨ ਪਿਛਲੱਗ ਬਣਿਆ ਰਹੇ, ਜਿਵੇਂ ਅਸੀਂ ਚਾਹੀਏ ਉਸ ਨੂੰ ਲੁੱਟਦੇ ਰਹੀਏ। ਉਸ ਦੀ ਸੋਚ ਇਤਨੀ ਨੀਵੀਂ ਚਲੀ ਜਾਵੇ ਕਿ ਆਪਣਾ ਸਾਰਾ ਕੁਝ ਲੁਟਾ ਕੇ ਵੀ ਉਹ ਠੱਗਿਆ ਹੋਇਆ ਮਹਿਸੂਸ ਨਾ ਕਰੇ, ਸਗੋਂ ਧਰਮੀ ਹੋਣ ਦਾ ਮਾਣ ਮਹਿਸੂਸ ਕਰੇ। ਪਖੰਡੀ ਧਰਮੀਆਂ ਨੂੰ ਹੀ ਰੱਬ ਦੇ ਦੂਤ ਸਮਝਦਾ ਰਹੇ। ਲੁਟੇਰਾ ਪੁਜਾਰੀ ਨਹੀਂ ਚਾਹੁੰਦਾ ਕਿ ਉਸ ਦੀ ਸੋਚ ਵਿੱਚ ਕੋਈ ਤਬਦੀਲੀ ਹੋਵੇ। ਜੇ ਆਮ ਮਨੁੱਖ ਜਾਗ ਪਿਆ, ਫਿਰ ਧਰਮ ਦਾ ਪਖੰਡ ਚਲਾ ਰਹੇ ਪੁਜਾਰੀਆਂ ਦੀਆਂ ਹਜ਼ਾਰਾਂ ਦੁਕਾਨਾਂ ਬੰਦ ਹੋ ਜਾਣਗੀਆਂ।
ਇਸ ਘਟੀਆ ਸੋਚ ਵਾਲੇ ਧਰਮ ਅਤੇ ਰਾਜ ਦੇ ਪ੍ਰਚਾਰ ਅਤੇ ਦਬਾਅ ਕਾਰਨ ਆਮ ਲੋਕਾਂ ਦੀ ਸੋਚ ਮਰ ਮਿਟ ਗਈ ਹੈ। ਮਨ ਅੰਦਰੋਂ ਪਰਖ ਕਰਨ ਵਾਲਾ ਪੁਰਜਾ ਹੀ ਸੜ ਸੁੱਕ ਗਿਆ ਹੈ। ਸ਼ਹਿਰਾਂ ਬਾਜ਼ਾਰਾਂ ਵਿੱਚ ਜਿੱਧਰ ਧਿਆਨ ਮਾਰੋ, ਘਟੀਆ ਚੀਜ਼ਾਂ ਹੀ ਬਾਜ਼ਾਰ ਵਿੱਚ ਸ਼ਰੇਆਮ ਵਿਕਦੀਆਂ ਹਨ। ਵੇਚਣ ਵਾਲਾ ਬੜੀ ਢੀਠਤਾਈ ਨਾਲ ਵੇਚ ਕੇ ਪੈਸੇ ਵੱਟ ਰਿਹਾ ਹੈ। ਖਰੀਦਦਾਰ ਨਾ ਸਮਝੀ ਕਾਰਨ ਘਟੀਆ ਮਾਲ ਖਰੀਦ ਕੇ ਆਪਣਾ ਘਰ ਉਜਾੜ ਰਿਹਾ ਹੈ। ਇੱਥੇ ਪੀਲਾ ਸੱਭਿਅਤਾ ਲਈ ਨੁਕਸਾਨਦੇਹ। ਇੱਥੇ ਪੀਲਾ ਸਾਹਿਤ ਧੜਾ ਧੜ ਵਿਕਦਾ ਹੈ। ਚੰਗੀਆਂ ਮਿਆਰੀ ਕਿਤਾਬਾਂ ਘੱਟ ਹੀ ਵਿਕਦੀਆਂ ਨੇ। ਇੱਥੇ ਆਤਮਿਕ ਮੰਡਲਾਂ ਨੂੰ ਸਰੂਰ ਦੇਣ ਵਾਲਾ, ਗਗਨਾਂ ਵਿੱਚ ਉਡਾਰੀਆਂ ਲਗਵਾ ਦੇਣ ਵਾਲਾ ਸੰਗੀਤ ਘੱਟ ਚੱਲਦਾ ਹੈ। ਲੱਚਰ ਸੰਗੀਤ ਅਤੇ ਲੱਚਰ ਨਾਚ ਖੂਬ ਚੱਲਦਾ ਹੈ। ਇੱਥੇ ਜ਼ਿੰਦਗੀ ਨੂੰ ਹੁਲਾਰਾ ਦੇਣ ਵਾਲੀਆਂ ਫਿਲਮਾਂ ਘੱਟ ਚੱਲਦੀਆਂ ਹਨ। ਨੰਗੇਜ ਭਰਪੂਰ ਅਸ਼ਲੀਲ ਹਰਕਤਾਂ ਵਾਲੀਆਂ ਫਿਲਮਾਂ ਚੰਗਾ ਕਾਰੋਬਾਰ ਕਰਦੀਆਂ ਹਨ। ਇੱਥੇ ਜਿਉਂਦੀ ਸੋਚ ਵਾਲੇ ਮਹਾਂਪੁਰਖਾਂ ਦੀ ਕਦਰ ਬਹੁਤ ਘੱਟ ਹੈ। ਮੁਰਦਾ ਵਿਚਾਰਧਾਰਾ ਵਾਲੇ ਵਿਅਕਤੀਆਂ ਦੀ ਇੱਥੇ ਪੂਜਾ ਹੁੰਦੀ ਹੈ, ਜਾਂ ਇਹ ਕਹਿ ਲਈਏ ਇੱਥੇ ਤਾਂ ਮਰੇ ਲੋਕਾਂ ਦੀ ਵੀ ਪੂਜਾ ਹੋਈ ਜਾਂਦੀ ਹੈ। ਇੱਥੋਂ ਦੇ ਪੁਜਾਰੀਆਂ ਨੇ ਨਿੱਤ ਨਿੱਤ ਦੇ ਪ੍ਰਚਾਰ ਨਾਲ ਮਨੁੱਖ ਦੀ ਆਤਮਾ ਹੀ ਮਾਰ ਦਿੱਤੀ ਹੈ। ਮਰੀ ਹੋਈ ਆਤਮਾ ਵਾਲੇ ਹੀ ਮਰੇ ਹੋਏ ਰੱਬਾਂ ਦੀ ਪੂਜਾ ਕਰਦੇ ਨੇ। ਖੁਦ ਹੀ ਰੱਬ ਨੂੰ ਬਣਾਉਂਦੇ, ਘੜਦੇ ਅਤੇ ਤਰਾਸ਼ਦੇ ਹਨ। ਖੁਦ ਹੀ ਧਰਮ ਅਸਥਾਨ ਵਿੱਚ ਸੋਹਣੇ ਬਸਤਰ ਪਹਿਨਾ ਕੇ ਉਸ ਦੀ ਪੂਜਾ ਸ਼ੁਰੂ ਕਰਵਾ ਦਿੰਦੇ ਹਨ। ਹਰ ਸਾਲ ਅਜਿਹੇ ਬਣਾਵਟੀ ਰੱਬ ਹਜ਼ਾਰਾਂ ਦੀ ਤਾਦਾਦ ਵਿੱਚ ਖਰੀਦੇ ਅਤੇ ਵੇਚੇ ਜਾਂਦੇ ਹਨ। ਇਹਨਾਂ ਮਰੇ ਹੋਏ ਰੱਬਾਂ ਦੀ ਬਦੌਲਤ ਅਰਬਾਂ ਖਰਬਾਂ ਦਾ ਕਾਰੋਬਾਰ ਹੁੰਦਾ ਹੈ। ਸੋਨਾ ਚਾਂਦੀ ਚੜ੍ਹਾਏ ਜਾਂਦੇ ਹਨ। ਇਨਸਾਨ, ਜਿਨ੍ਹਾਂ ਨੂੰ ਅਸੀਂ ਜਿਉਂਦੇ ਇਨਸਾਨ ਕਹਿੰਦੇ ਹਾਂ, ਉਹ ਭੁੱਖੇ ਮਰ ਰਹੇ ਨੇ, ਧੁੱਪ ਵਿੱਚ ਸੜ ਰਹੇ ਨੇ, ਸਰਦੀ ਵਿੱਚ ਠਰ ਰਹੇ ਨੇ, ਫੁੱਟਪਾਥਾਂ 'ਤੇ ਰਾਤਾਂ ਗੁਜ਼ਾਰਦੇ ਨੇ। ਮਰੇ ਹੋਏ ਭਗਵਾਨਾਂ ਦੇ ਮਹਿਲ ਕਈ ਕਈ ਮੰਜ਼ਲੇ ਬਹੁਤ ਆਲੀਸ਼ਾਨ ਤੱਕ ਆਲੀਸ਼ਾਨ ਬਣਦੇ ਜਾ ਰਹੇ ਨੇ। ਆਲੇ ਦੁਆਲੇ ਅੱਖਾਂ ਤੋਂ ਪੱਟੀ ਉਤਾਰ ਕੇ ਪਰਖ ਕਰੋ। ਲੰਮਾ ਸਮਾਂ ਪਹਿਲਾਂ ਮਰ ਚੁੱਕੇ ਲੋਕਾਂ ਦੀਆਂ ਕਬਰਾਂ ਦੀ ਪੂਜਾ ਹੋ ਰਹੀ ਹੈ। ਅਨੰਤ ਕਾਲ ਪਹਿਲਾਂ ਮਰ ਚੁੱਕੇ ਬੰਦਿਆਂ ਦੀਆਂ ਮੜ੍ਹੀਆਂ ਦੀ ਪੂਜਾ ਹੋ ਰਹੀ ਹੈ। ਸਿੱਖਾਂ ਵਿਚਲੇ ਸਾਧਾਂ ਦੀਆਂ ਮੜ੍ਹੀਆਂ 'ਤੇ ਥੜ੍ਹੇ ਬਣਾ ਕੇ ਉੱਪਰ ਗੁਰੂ ਗ੍ਰੰਥ ਸਾਹਿਬ ਟਿਕਾ ਦਿੱਤਾ ਜਾਂਦਾ ਹੈ। ਵਿੰਗੇ ਟੇਢੇ ਢੰਗ ਨਾਲ ਮੁਰਦੇ ਸਾਧ ਦੀ ਪੂਜਾ ਕਰਵਾਈ ਜਾਂਦੀ ਹੈ। ਲੋਕਾਂ ਦਾ ਮਾਨਸਿਕ ਪੱਧਰ ਉੱਚਾ ਚੁੱਕਣ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਰਸਾਤਲ ਵਿੱਚ ਗਰਕ ਕਰਨ ਲਈ ਪੁਜਾਰੀ ਅਤੇ ਰਾਜਸੀ ਆਗੂ ਖੂਬ ਆਪਣੀ ਤਾਕਤ ਲਾ ਰਹੇ ਨੇ ਤਾਂ ਕਿ ਇਹਨਾਂ ਲੋਕਾਂ ਨੂੰ ਜਾਗ ਨਾ ਆ ਜਾਵੇ, ਇਹਨਾਂ ਲੋਕਾਂ ਨੂੰ ਅਕਲ ਨਾ ਆ ਜਾਵੇ, ਇਹ ਆਪਣੇ ਹੱਕਾਂ ਵਾਸਤੇ ਜਾਗਰੂਕ ਨਾ ਹੋ ਜਾਣ। ਇਸ ਕਰਕੇ ਪੁਜਾਰੀ ਅਤੇ ਰਾਜਨੇਤਾ ਦੋਵੇਂ ਘੁੱਟ ਕੇ ਗਲਵੱਕੜੀ ਪਾ ਕੇ ਰੱਖਦੇ ਨੇ ਤੇ ਲੋਕਾਂ ਵਾਸਤੇ ਉਹਨਾਂ ਕੋਲ ਕੁਝ ਨਹੀਂ। ਆਪੋ ਆਪਣੀ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਅਤੇ ਆਪਣੇ ਭੜੋਲੇ ਭਰ ਲੈਣੇ, ਇਹੀ ਉਹਨਾਂ ਦੀ ਜ਼ਿੰਦਗੀ ਦਾ ਟੀਚਾ ਹੁੰਦਾ ਹੈ। ਆਪਾਂ ਆਪਣੇ ਤੌਰ 'ਤੇ ਸਾਵਧਾਨ ਹੋਣ ਦਾ ਯਤਨ ਕਰੀਏ, ਗਿਆਨਵਾਨ ਬਣੀਏ, ਹਿੰਮਤੀ ਦਲੇਰ ਬਣੀਏ, ਤਾਂ ਕਿ ਇਹਨਾਂ ਗੁਲਾਮੀ ਦੇ ਸੰਗਲਾਂ ਨੂੰ ਆਪਣੇ ਗਲਾਂ 'ਚੋਂ ਉਤਾਰ ਸਕੀਏ ਤੇ ਆਜ਼ਾਦੀ ਦਾ ਨਿੱਘ ਮਾਣ ਸਕੀਏ। ਤੁਸੀਂ ਇਹਦੇ ਵਿੱਚੋਂ ਕੀ ਸਿੱਖੋਗੇ ਤੇ ਕੀ ਕਰ ਸਕੋਗੇ, ਕੀ ਕਰਨਾ ਚਾਹੋਗੇ, ਤੇ ਤੁਸੀਂ ਆਪਣੇ ਮਨ ਨਾਲ ਆਪ ਫੈਸਲਾ ਕਰਨਾ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।